ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਬਲਾਕ ਝੁਨੀਰ ਦੇ ਪਿੰਡ ਚਚੋਹਰ ਦੇ ਵਿੱਚ ਖੜ੍ਹੇ ਹਾਂ, ਜੋ ਗੁਲਾਬੀ ਸੁੰਡੀ ਕਣਕ ਨੂੰ ਪੈ ਚੁੱਕੀ ਹੈ। ਕਿਸਾਨ ਮੇਰੇ ਨਾਲ ਖੜ੍ਹੇ ਨੇ ਗੁਰਮੀਤ ਸਿੰਘ ਜੀ, ਇਹਦੀ ਕਣਕ ਹੈ, ਇਹਨੇ 17-18 ਕਿੱਲੇ ਪਰਾਲੀ ਵਿੱਚ ਵਾਹੀ ਹੈ, ਜਮਾਂ ਵੀ ਉਰੇ ਨੂੰ ਅੱਗ ਨਹੀਂ ਲਾਈ। ਜਿਹੜੀ ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਪਰਾਲੀ ਨੂੰ ਅੱਗ ਨਾ ਲਾਓ, ਵਿੱਚ ਵਾਹੋ ਰੂਟਾਵੇਟਰਾਂ ਨਾਲ, ਇਹਨੇ ਉਵੇਂ ਜਿਵੇਂ ਹੀ ਕੀਤਾ, ਇਹਨੇ ਵਿੱਚ ਵਾਹੀ ਹੈ। ਅੱਜ ਇਹਦੀ ਸਾਰੀ ਕਣਕ ਨੂੰ ਸੁੰਡ ਪੈ ਰਿਹਾ ਹੈਗਾ, ਬੁਰੇ ਹਾਲਾਤ ਹੋ ਰਹੇ ਨੇ। ਆਹ ਦੇਖੋ ਤੁਸੀਂ, ਮੈਂ ਕੈਮਰਾਮੈਨ ਨੂੰ ਦਿਖਾਉਣਾ ਵੀ ਦਿਖਾ, ਬਹੁਤ ਜ਼ਿਆਦਾ ਸੁੰਡ ਪੈ ਰਿਹਾ ਹੈਗਾ। ਇੱਕ ਪਾਸੇ ਭਗਵੰਤ ਮਾਨ ਸਰਕਾਰ ਪਰਚੇ ਪਾ ਰਹੀ ਹੈ ਕਿਸਾਨਾਂ ਤੇ, ਜਿੱਥੇ ਅੱਗ ਲੱਗੀ ਹੈ ਉੱਥੇ ਬਿਲਕੁਲ ਵੀ ਸੁੰਡ ਨਹੀਂ, ਜਿੱਥੇ ਵਿੱਚ ਵਹਾਈ ਹੈ ਸਰਕਾਰ ਨੇ ਪਰਾਲੀ ਉੱਥੇ ਬਹੁਤ ਮੋਟਾ ਸੁੰਡ ਹੈ ਤੇ ਕੋਈ ਵੀ ਇੱਥੇ ਖੇਤੀਬਾੜੀ ਅਧਿਕਾਰੀ ਆ ਨਹੀਂ ਰਿਹਾ, ਕਿਸਾਨਾਂ ਦੀ ਬਾਂਹ ਨਹੀਂ ਫੜ ਰਿਹਾ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੇ ਸਰਕਾਰ ਤੋਂ ਕਿ ਕਿਸਾਨਾਂ ਦੀ ਬਾਂਹ ਫੜੋ। ਸਾਰੇ ਪਿੰਡਾਂ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਵੀ, ਬਲਾਕ ਝੀਂਡ ਤੇ ਸਰਦੂਲਗੜ੍ਹ ਦੇ ਪਿੰਡਾਂ ਦੇ ਵਿੱਚ, ਸਾਰੇ ਦੇ ਪਿੰਡਾਂ ਦੇ ਵਿੱਚ ਬਹੁਤ ਜਿਹੜੀ ਸੁੰਡੀ ਪੈ ਚੁੱਕੀ ਹੈ ਤੇ ਸਰਕਾਰ ਇਹਦਾ ਕੋਈ ਹੱਲ ਕਰੇ, ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇਵੇ। ਜੋ ਪਰਾਲੀ ਵਾਲੇ ਪਰਚੇ ਕਿਸਾਨਾਂ ਤੇ ਪਾ ਰਹੀ ਆ, ਉਹਨਾਂ ਨੂੰ ਸਰਕਾਰ ਰੱਦ ਕਰੇ, ਨਹੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਵੱਲੋਂ ਅੱਗੇ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।